ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡਸ, ਅੱਜ ਮੈਂ ਬਣਾਇਆ ਹੈ ਪਲੇਨ ਸੂਟ ਦੇ ਉੱਤੇ ਇਸ ਤਰੀਕੇ ਨਾਲ ਬਾਕਸ ਡਿਜ਼ਾਈਨ। ਇਹ ਆਪਾਂ ਕੰਟਰਾਸਟ ਕੱਪੜੇ ਨਾਲ ਬਣਾਇਆ ਆ ਤੇ ਕੌਡੀਆਂ ਵਾਲੀ ਲੈਸ ਜਿਹੜੀ ਆਪਾਂ ਘੇਰੇ ਤੇ ਤੇ ਬਾਹਾਂ ਤੇ ਯੂਜ਼ ਕੀਤੀ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਇੱਕ ਪੀਸ ਮੈਂ ਲਿਆ 7x7 ਦਾ, ਮਤਲਬ 7 ਇੰਚ ਇਹਦੀ ਚੌੜਾਈ ਆ, 7 ਇੰਚ ਹੀ ਇਹਦੀ ਲੰਬਾਈ ਆ, ਦੋਨੋਂ ਸਾਈਡਾਂ ਤੋਂ 7-7 ਇੰਚ ਆ। ਇਹਨੂੰ ਡਬਲ ਫੋਲਡ ਕੀਤਾ ਇੱਦਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰੀ ਫੇਰ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਬੰਦ ਵਾਲੀਆਂ ਨੁੱਕਰਾਂ ਨੇ, ਉਹਨਾਂ ਵਾਲੀ ਸਾਈਡ ਤੇ ਆਪਾਂ ਇਦਾਂ ਕਰਕੇ ਇੱਕ ਸਿੱਧੀ ਲਾਈਨ ਖਿੱਚਾਂਗੇ, ਠੀਕ ਆ। ਬੰਦ ਵਾਲੀ ਸਾਈਡ ਆਪਾਂ ਆਪਣੇ ਵੱਲ ਨੂੰ ਰੱਖਣੀ ਆ ਤੇ ਇੱਥੇ ਆਪਾਂ ਨਿਸ਼ਾਨੀ ਲਾ ਲਾਂਗੇ ਤੇ ਇੱਥੇ ਆਪਾਂ ਕਰ ਲਾਂਗੇ ਕਟਿੰਗ। ਸਿੱਧੀ ਸਿੱਧੀ ਆਪਾਂ ਇੱਥੇ ਕਟਿੰਗ ਕਰ ਲੈਣੀ ਆ ਤੇ ਇਹ ਆਪਣਾ ਇੱਕ ਚੌਰਸ ਸ਼ੇਪ ਬਣ ਜਾਏਗੀ ਪ੍ਰੋਪਰ, ਸਾਰੀਆਂ ਸਾਈਡਾਂ ਤੋਂ ਇੱਕੋ ਜਿਹੀ ਆਪਣੀ ਸ਼ੇਪ ਬਣ ਜਾਣੀ ਆ, ਠੀਕ ਆ। ਤੇ ਇਹ ਤੋਂ ਬਾਅਦ ਆਪਾਂ ਤਿੰਨ ਪੀਸ ਹੋਰ ਕਟਿੰਗ ਕਰਨੇ ਆ। ਜਿਸ ਤਰ੍ਹਾਂ ਆਪਾਂ ਇਹ 7 ਇੰਚ ਦਾ ਕੱਟਿਆ ਸੀ, ਹੁਣ ਆਪਾਂ ਕੱਟਾਂਗੇ 1 ਇੰਚ ਘਟਾ ਕੇ, ਮਤਲਬ 6 ਇੰਚ ਇਹਦੀ ਲੰਬਾਈ ਤੇ 6 ਇੰਚ ਚੌੜਾਈ ਰੱਖ ਕੇ, ਠੀਕ ਆ। ਦੇਖੋ, ਇਸ ਤੋਂ ਬਾਅਦ ਆਪਾਂ ਕਟਿੰਗ ਕਰਨਾ ਆ ਇੱਕ ਪੀਸ ਹੋਰ, ਜਿਹਦੇ ਵਿੱਚ ਆਪਾਂ 5 ਇੰਚ ਲੰਬਾਈ ਰੱਖਾਂਗੇ ਤੇ 5 ਇੰਚ ਚੌੜਾਈ ਰੱਖਾਂਗੇ। ਪਹਿਲਾਂ ਆਪਾਂ ਇਸ ਤਰੀਕੇ ਨਾਲ ਜਿਹੜੇ ਚੌਰਸ ਚੌਰਸ ਪੀਸ ਕੱਟ ਕੇ ਰੱਖ ਲੈਣੇ ਆ। ਉਸ ਤੋਂ ਬਾਅਦ ਆਪਾਂ ਇਹਨਾਂ ਦੀ ਜਿਹੜੀ ਪ੍ਰੋਪਰ ਕਟਿੰਗ ਕਰਾਂਗੇ। ਪਹਿਲਾਂ ਆਪਾਂ ਸਿੱਧੇ ਸਿੱਧੇ ਇਸ ਤਰ੍ਹਾਂ ਪੀਸ ਕੱਟ ਕੇ ਰੱਖ ਲੈਣੇ ਆ। ਤੇ ਇਹ ਤੁਸੀਂ ਚਾਹੋ ਤੇ ਇਹ ਜਿਹੜੇ ਪੀਸ ਕਟਿੰਗ ਕਰਨ ਤੋਂ ਬਾਅਦ ਇੱਥੇ ਹੋਰ ਵੀ ਕੋਈ ਸ਼ੇਪ ਦੇ ਸਕਦੇ ਹੋ, ਰਾਊਂਡ ਸ਼ੇਪ ਵੀ ਦੇ ਸਕਦੇ ਹੋ, ਪੂਰੇ ਗੋਲ ਗੋਲ ਰਾਊਂਡ ਬਣਾ ਕੇ ਉਹ ਵੀ ਤੁਸੀਂ ਇਹ ਲਗਾ ਸਕਦੇ ਹੋ ਆਪਣੇ ਸੂਟ ਦੇ ਉੱਤੇ। ਤੁਸੀਂ ਚਾਹੋ ਤੇ ਹਾਰਟ ਸ਼ੇਪ, ਜਿਹੜੀ ਦਿਲ ਦੀ ਸ਼ੇਪ ਹੁੰਦੀ ਆ, ਉਹ ਦੇ ਕੇ ਤੁਸੀਂ ਉਹ ਵੀ ਇਸ ਤਰੀਕੇ ਨਾਲ ਰੈਡੀ ਕਰ ਸਕਦੇ ਹੋ, ਠੀਕ ਆ। ਤੇ ਬਣਾਉਣ ਦਾ ਤਰੀਕਾ ਬਿਲਕੁਲ ਸੇਮ ਆ, ਬਸ ਤੁਸੀਂ ਸ਼ੇਪ ਦੇਣ ਵਿੱਚ ਤੁਸੀਂ ਆਪਣੀ ਚੋਇਸ ਦੇ ਨਾਲ ਕੋਈ ਵੀ ਸ਼ੇਪ ਦੇ ਸਕਦੇ ਹੋ। ਮੈਂ ਜਿਸ ਤਰ੍ਹਾਂ ਬਰਫੀ ਦਾ ਪੀਸ ਹੁੰਦਾ ਆ, ਉਸ ਤਰੀਕੇ ਦੇ ਨਾਲ ਇਹਨੂੰ ਸ਼ੇਪ ਦਿੱਤੀ ਆ। ਬਿਲਕੁਲ ਪੂਰਾ ਚੌਰਸ ਵੀ ਨਹੀਂ ਬਣਾਇਆ, ਥੋੜ੍ਹੀ ਜਿਹੀ ਹਲਕੀ ਜਿਹੀ ਆਪਾਂ ਟੇਢੀ ਜਿਹੀ ਸ਼ੇਪ ਦੇ ਕੇ ਆਪਾਂ ਇਹਨਾਂ ਨੂੰ ਕਟਿੰਗ ਕੀਤਾ ਆ। ਇਸ ਤਰੀਕੇ ਦੇ ਨਾਲ ਫਰੈਂਡਸ, ਮੈਂ ਚਾਰ ਪੀਸ ਕਟਿੰਗ ਕੀਤੇ ਆ ਔਰ ਚਾਰੋਂ ਪੀਸਾਂ ਨੂੰ ਆਪਾਂ ਇਦਾਂ ਰੱਖ ਕੇ, ਤੇ ਇੰਨਾ ਧਿਆਨ ਰੱਖਣਾ ਕਿ ਬੰਦ ਵਾਲੀ ਸਾਈਡ ਜਿਹੜੀ ਆ ਆਪਣੀ ਸਾਈਡ ਨੂੰ ਰੱਖਣੀ ਆ, ਬਾਹਰ ਵਾਲੀ ਸਾਈਡ ਸਾਰੀ ਜਿਹੜੀ ਸਾਈਡ ਖੁੱਲ੍ਹੀ ਆ, ਤੇ ਬੰਦ ਵਾਲੀ ਸਾਈਡ ਤੋਂ ਆਪਾਂ ਡਿਜ਼ਾਈਨਿੰਗ ਜਿਹੜੀ ਆਪਣੀ ਰੈਡੀ ਹੋ ਜੂਗੀ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਪੀਸ ਜਿਹੜੇ ਕਟਿੰਗ ਕਰ ਲਾਂਗੇ, ਠੀਕ ਆ। ਤੇ ਤੁਸੀਂ ਚਾਹੋ ਤੇ ਇੱਥੇ ਕੋਈ ਵੀ ਸ਼ੇਪ ਦੇ ਸਕਦੇ ਹੋ, ਪੱਤੇ ਦੀ ਸ਼ੇਪ ਵੀ ਦੇ ਸਕਦੇ ਹੋ, ਜਿਹੜੀ ਵੀ ਸ਼ੇਪ ਤੁਹਾਨੂੰ ਵਧੀਆ ਲੱਗੇ ਦੇ ਕੇ ਤੇ ਤੁਸੀਂ ਇੱਥੇ ਕਟਿੰਗ ਕਰ ਸਕਦੇ ਹੋ। ਬਹੁਤ ਹੀ ਸੌਖਾ ਜਿਹਾ ਇਹ ਡਿਜ਼ਾਈਨ ਆ, ਬਹੁਤ ਜਲਦੀ ਬਣ ਜਾਂਦਾ ਆ, ਠੀਕ ਆ। ਤੇ ਆਪਣੇ ਜਿਹੜੇ ਸਿੰਪਲ ਪਲੇਨ ਸੂਟ ਨੂੰ ਬਹੁਤ ਹੀ ਸੋਹਣੀ ਲੁੱਕ ਆਈ ਸੀਗੀ ਆਪਣੇ ਸੂਟ ਦੀ। ਸੋ ਫਰੈਂਡਸ, ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਸਾਰੇ ਪੀਸ ਨੂੰ ਸਭ ਤੋਂ ਪਹਿਲਾਂ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਇੱਕ ਕੰਟਰਾਸਟ ਕੱਪੜਾ ਲੈਣਾ ਆ, ਜਿਹੜਾ ਵੀ ਤੁਹਾਡੇ ਸੂਟ ਨਾਲ ਮੈਚ ਕਰਦਾ ਆ, ਕੰਟਰਾਸਟ ਆ, ਤੇ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਉਹਦੇ ਉੱਤੇ ਆਪਾਂ ਇਹ ਸਾਰੇ ਪੇਪਰ ਨੂੰ ਪੇਸਟ ਕਰ ਲਾਂਗੇ। ਇਹ ਪ੍ਰੈਸ ਦੇ ਨਾਲ ਜੁੜ ਜਾਂਦਾ ਆ, ਠੀਕ ਆ। ਤੇ ਅਗਰ ਤੁਹਾਡਾ ਸੂਟ ਪ੍ਰਿੰਟ ਆ, ਪ੍ਰਿੰਟ ਸੂਟ ਤੇ ਤੁਸੀਂ ਇਹ ਡਿਜ਼ਾਈਨ ਪਾ ਸਕਦੇ ਹੋ, ਠੀਕ ਆ। ਜਿਹੜਾ ਤੁਹਾਡੇ ਸੂਟ ਨਾਲ ਕੋਈ ਵੀ ਕੰਟਰਾਸਟ ਕੱਪੜਾ ਹੋਵੇ, ਉਹਦੇ ਤੋਂ ਤੁਸੀਂ ਇਦਾਂ ਇਹ ਜਿਹੜੇ ਪੀਸ ਆ ਇਸ ਤਰੀਕੇ ਨਾਲ ਪ੍ਰੈਸ ਨਾਲ ਜੋੜ ਲੈਣੇ ਆ। ਤੇ ਇਸ ਤੋਂ ਬਾਅਦ ਫਰੈਂਡਸ, ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡਣਾ ਆ, ਬਾਕੀ ਐਕਸਟਰਾ ਕੱਪੜੇ ਦੀ ਕਟਿੰਗ ਕਰ ਦਾਂਗੇ ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਹ ਡਿਜ਼ਾਈਨ ਆਪਣਾ ਬਣਾ ਕੇ ਰੈਡੀ ਕਰ ਸਕਦੇ ਹਾਂ। ਦੇਖੋ, ਸਾਰਿਆਂ ਨੂੰ ਆਪਾਂ ਇਦਾਂ ਕਰਕੇ ਤੇ ਹਲਕੀ ਹਲਕੀ ਪ੍ਰੈਸ ਗਰਮ ਕਰਨੀ ਆ, ਬਹੁਤ ਜ਼ਿਆਦਾ ਪ੍ਰੈਸ ਵੀ ਆਪਾਂ ਇੱਥੇ ਗਰਮ ਨਹੀਂ ਕਰਨੀ, ਕਿਉਂਕਿ ਪ੍ਰੈਸ ਅਗਰ ਜ਼ਿਆਦਾ ਗਰਮ ਹੋਏਗੀ ਤੇ ਇਹ ਜਿਹੜਾ ਕੱਪੜਾ ਇਹ ਥੱਲੇ ਗਮ ਲੱਗੀ ਹੁੰਦੀ ਆ, ਸੋ ਇਹਦੀ ਸ਼ੇਪ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਬਿਲਕੁਲ ਹਲਕੇ ਹਲਕੇ ਹੱਥ ਨਾਲ ਆਪਾਂ ਇਹਨੂੰ ਪ੍ਰੈਸ ਕਰ ਲੈਣਾ ਹੈ।
ਠੀਕ ਆ। ਪ੍ਰੈਸ ਕਰਨ ਤੋਂ ਬਾਅਦ ਹੁਣ ਆਪਾਂ ਕਰਨੀ ਆ ਐਕਸਟਰਾ ਕੱਪੜੇ ਦੀ ਕਟਿੰਗ। ਦੇਖੋ, ਇੱਥੇ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡਿਆ, ਬਾਕੀ ਸਾਰੇ ਐਕਸਟਰਾ ਕੱਪੜੇ ਦੀ ਕਟਿੰਗ ਕਰਤੀ। ਸਾਰੇ ਪੀਸ ਆਪਾਂ ਇਦਾਂ ਹੀ ਬੜੀ ਸਫਾਈ ਦੇ ਨਾਲ ਕਟਿੰਗ ਕਰ ਲੈਣੇ ਆ। ਇਹ ਤੋਂ ਬਾਅਦ ਜਿਹੜਾ ਇਹ ਕੱਪੜਾ ਆਪਾਂ ਛੱਡਿਆ ਅੱਧਾ ਇੰਚ, ਇਹਨੂੰ ਆਪਾਂ ਪ੍ਰੈਸ ਦੇ ਨਾਲ ਫੋਲਡ ਕਰ ਕਰਕੇ ਬਿਠਾ ਲਾਂਗੇ। ਪੂਰੇ ਜਿੰਨੇ ਵੀ ਤੁਹਾਡੇ ਪੀਸ ਆ, ਇਹ ਸਾਰਿਆਂ ਨੂੰ ਆਪਾਂ ਪ੍ਰੈਸ ਦੇ ਨਾਲ ਹੀ ਬਿਠਾਉਣਾ ਆ, ਸਿਲਾਈ ਨਹੀਂ ਲਗਾਉਣੀ। ਸਿਲਾਈ ਆਪਾਂ ਸਿਰਫ ਇੱਕੋ ਹੀ ਲਗਾਉਣੀ ਆ ਜਦੋਂ ਆਪਣੇ ਸੂਟ ਦੇ ਨਾਲ ਆਪਾਂ ਇਹਨੂੰ ਜੋੜਨਾ ਆ, ਠੀਕ ਆ। ਦੇਖੋ, ਇਦਾਂ ਕਰਕੇ ਮੈਂ ਸਾਰੇ ਪੀਸ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਇਦਾਂ ਪ੍ਰੈਸ ਦੇ ਨਾਲ ਸੈੱਟ ਕਰ ਲਿਆ ਸੀਗਾ। ਤੇ ਇਹਦੇ ਨਾਲ ਤੁਹਾਡੇ ਸੂਟ ਤੇ ਹੋਰ ਵੀ ਜ਼ਿਆਦਾ ਸਫਾਈ ਆਉਂਦੀ ਹੈ। ਜੇ ਤੁਸੀਂ ਜ਼ਿਆਦਾ ਸਿਲਾਈਆਂ ਲਾਉਂਦੇ ਹੋ, ਫਿਰ ਜਿਹੜਾ ਤੁਸੀਂ ਪੈਚ ਲਗਾਓਗੇ ਆਪਣੇ ਸੂਟ ਤੇ, ਉਹਦੇ ਵਿੱਚ ਇੰਨੀ ਸਫਾਈ ਨਹੀਂ ਆਉਂਦੀ। ਪ੍ਰੈਸ ਦੇ ਨਾਲ ਪੂਰੀ ਪ੍ਰੋਪਰ ਸਫਾਈ ਆ ਜਾਂਦੀ ਹੈ। ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਾਰੇ ਜਿੰਨੇ ਵੀ ਪੀਸਸ ਨੇ, ਸਾਰਿਆਂ ਨੂੰ ਇਦਾਂ ਕਰਕੇ ਆਪਾਂ ਪ੍ਰੈਸ ਦੇ ਨਾਲ ਸੈੱਟ ਕਰ ਲਿਆ ਹੋਇਆ ਆ, ਠੀਕ ਆ। ਤੇ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਆਪਣੇ ਸੂਟ ਤੇ ਅਟੈਚ ਕਰਕੇ ਕਿ ਆਪਾਂ ਇਹਨਾਂ ਨੂੰ ਕਿੱਦਾਂ ਅਟੈਚ ਕਰਨਾ ਆ। ਦੇਖੋ, ਇਹ ਆਪਣਾ ਸੂਟ ਆ ਤੇ ਜਿੱਥੇ ਆਪਣੇ ਸੂਟ ਦੀ ਹਿੱਪ ਦੀ ਸਿਲਾਈ ਆ, ਉੱਥੋਂ ਆਪਾਂ ਲਗਾਉਣੇ ਸ਼ੁਰੂ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਤਰਪਾਈ ਵਾਸਤੇ ਜਿਹੜਾ 2.5 2.5 ਇੰਚ ਦੇ ਨਿਸ਼ਾਨ ਲਾ ਲਾਂਗੇ, ਸਿੱਧੀ ਲਾਈਨ ਖਿੱਚ ਲਾਂਗੇ। ਤਰਪਾਈ ਦੀ ਜਿਹੜੀ ਨਿਸ਼ਾਨੀ ਆ, ਇਹਦੇ ਉੱਤੇ ਉੱਤੇ ਹੀ ਆਪਾਂ ਇਹ ਜਿਹੜੇ ਸਾਰੇ ਪੈਚ ਲਗਾਉਣੇ ਆ, ਠੀਕ ਆ। 2.5 ਇੰਚ ਦਾ ਮੈਂ ਇੱਥੇ ਮਾਰਜਨ ਲਿਆ ਆ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਤਿਲਕਣ ਵਾਲਾ ਕਰੇਪ ਦਾ ਸੂਟ ਆ, ਇਸ ਕਰਕੇ ਮੈਂ 2.5 ਇੰਚ ਲਿਆ। ਅਦਰਵਾਈਜ਼ ਤੁਸੀਂ 2 ਇੰਚ ਵੀ ਫੱਟੇ ਦਾ ਰੱਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੀ ਉੱਪਰੋਂ ਹਿੱਪ ਦੀ ਸਿਲਾਈ ਵੇਖਣੀ ਆ। ਹਿੱਪ ਦੀ ਸਿਲਾਈ ਤੋਂ ਨੀਚੇ ਨੀਚੇ ਆਪਾਂ ਇਹ ਲਗਾਉਣੇ ਆ ਇਦਾਂ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਮੈਂ ਸਭ ਤੋਂ ਵੱਡਾ ਪੀਸ ਲਗਾਇਆ ਇਦਾਂ, ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਵੱਡੇ ਤੋਂ ਛੋਟਾ, ਉਸ ਤੋਂ ਬਾਅਦ ਉਸ ਤੋਂ ਛੋਟਾ, ਇਦਾਂ ਕਰਕੇ ਮੈਂ ਚਾਰੇ ਪੀਸ ਲਾਈਨ ਵਾਈਜ਼ ਇੱਥੇ ਲਗਾ ਲਏ ਹੋਏ ਨੇ, ਠੀਕ ਆ। ਤੇ ਤੁਸੀਂ ਚਾਹੋ ਤੇ ਇੱਥੇ ਜਿਹੜਾ ਸਭ ਤੋਂ ਵੱਡਾ ਪੀਸ ਨੀਚੇ ਤੋਂ ਸ਼ੁਰੂ ਕਰ ਸਕਦੇ ਹੋ, ਸਭ ਤੋਂ ਵੱਡਾ, ਉਹ ਤੋਂ ਨਿੱਕਾ, ਉਹ ਤੋਂ ਨਿੱਕਾ, ਇਦਾਂ ਕਰਕੇ ਲਗਾ ਸਕਦੇ ਹੋ। ਤੇ ਫਰੈਂਡਸ, ਇਹ ਤੋਂ ਬਾਅਦ ਮੈਂ ਮਾਰਕਰ ਦੇ ਨਾਲ ਮਾਰਕਿੰਗ ਕਰ ਲਈ ਇਦਾਂ, ਤੇ ਉਸ ਤੋਂ ਬਾਅਦ ਪਿੰਨਾਂ ਲਗਾ ਲੈਣੀਆਂ ਇਹਨਾਂ ਦੇ ਉੱਤੇ, ਤੇ ਪਿੰਨਾਂ ਲਗਾ ਕੇ ਆਪਾਂ ਸਿਲਾਈ ਲਗਾ ਲਾਂਗੇ। ਤੇ ਫਰੈਂਡਸ, ਦੇਖੋ, ਮੈਂ ਸਿਲਾਈ ਲਗਾ ਲਈ ਆ। ਸਿਲਾਈ ਲਗਾਉਣ ਤੋਂ ਬਾਅਦ ਮਲਟੀ ਕਲਰ ਦੀ ਮੈਂ ਲੈਸ ਯੂਜ਼ ਕੀਤੀ ਹੈ ਇਹਦੇ ਉੱਪਰ, ਤੇ ਸਾਰੇ ਪੀਸ ਮੈਂ ਅਟੈਚ ਕਰ ਲਿਆ। ਤੇ ਦੇਖੋ, ਜਿਹੜਾ ਗਲਾ ਆ, ਉਹ ਵੀ ਮੈਂ ਦੇਖੋ ਬਾਹਰ ਵਾਲੀ ਸਾਈਡ ਨੂੰ ਪਲਟ ਕੇ ਤੇ ਬਣਾ ਲਿਆ ਹੋਇਆ ਆ। ਤੇ ਫਰੈਂਡਸ, ਇਹ ਜਿਹੜੀ ਕੌਡੀਆਂ ਵਾਲੀ ਲੈਸ ਆ, ਇਹ ਮੈਂ ਘੇਰੇ ਤੇ ਵੀ ਲਗਾਉਣੀ ਆ, ਇਸ ਕਰਕੇ ਇਹਦੇ ਵਿੱਚ ਕੌਡੀਆਂ ਕੱਢ ਕੇ ਕਟਿੰਗ ਕਰਕੇ ਤੇ ਮੈਂ ਗਲੇ ਤੇ ਔਰ ਜਿਹੜੇ ਆਪਣੇ ਪੈਚ ਲਗਾਏ ਆ, ਉਹਨਾਂ ਦੇ ਸੈਂਟਰ ਵਿੱਚ ਲਗਾ ਲਈਆਂ ਹੋਈਆਂ ਸੂਈ ਧਾਗੇ ਦੇ ਨਾਲ। ਸੋ ਆਪਣਾ ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਸੀ। ਬੈਕ ਨੈਕ ਦੀ ਵੀਡੀਓ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੀ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਜ਼ਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਧੰਨਵਾਦ ਜੀ।